ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਅਸੀਂ ਬਿਲਕੁਲ ਠੀਕ ਹਾਂ ਜੀ। ਆਹ ਦੇਖੋ ਜੀ, ਅੱਜ ਪੂਰਾ ਮੀਂਹ ਪੈਣ ਡਿਆ ਏ ਤੇ ਇੱਥੇ ਪੂਰਾ ਬਹੁਤ ਜ਼ਿਆਦਾ ਵਧੀਆ ਮੌਸਮ ਹੋ ਰੱਖਿਆ ਹੈ। ਆਹ ਦੇਖੋ, ਸਾਡੇ ਕੋਠੇ ਤੇ ਵੀ ਮੀਂਹ ਆ ਚੁੱਕਿਆ ਹੈ। ਸਾਡਾ ਪਿੰਡ ਪੂਰਾ ਮੀਂਹ ਨਾਲ ਭਰ ਚੁੱਕਿਆ ਹੈ। ਇਹ ਇੱਕ ਝੂਠ ਹੈ। ਆਪਾਂ ਚੱਪਲਾਂ ਉਤਾਰਦੇ ਹਾਂ। ਚਲੋ ਜੀ, ਆਹ ਦੇਖੋ, ਪਰ ਪਾਣੀ ਬਹੁਤ ਗਰਮ ਹੈ। ਫੋਨ ਗਿੱਲਾ ਹੋ ਰਿਹਾ ਮੇਰਾ, ਮੈਂ ਵਾਟਰਪ੍ਰੂਫ ਨਹੀਂ ਹੈਗਾ, ਪਹਿਲਾਂ ਹੀ ਦੱਸਤਾ। ਆਹ ਦੇਖੋ ਕਿਵੇਂ ਉਰੇ ਸਾਰਾ ਕੁਛ, ਉਹ ਦੇਖੋ, ਇਹ ਇੱਟ ਹੈ ਤੇ ਆ ਮੈਂ ਚੱਕ ਕੇ ਸਿਰ 'ਚ ਮਾਰਨੀ ਆ ਜੇ ਤੁਹਾਨੇ ਨਾ ਦੇਖੀ ਆ live. ਆਹ ਦੇਖੋ, ਤੇ ਆ ਮਤਲਬ ਪੂਰਾ ਉਵੇਂ ਦਾ ਮਾਹੌਲ ਬਣਿਆ ਹੋਇਆ ਹੈ। ਪਹਿਲਾਂ ਵੀ ਬਹੁਤ ਜ਼ਿਆਦਾ ਸੀ, ਹੁਣ ਜਦੋਂ ਤੁਸੀਂ live 'ਚ ਆ ਗਏ, ਕੋਈ ਆਇਆ ਨਹੀਂ ਹਜੇ ਵੈਸੇ ਤਾਂ। ਜਦੋਂ ਤੁਸੀਂ live 'ਚ ਆ ਗਏ ਉਦੋਂ ਫਿਰ ਉਹ ਹੋ ਗਿਆ, ਹੁਣ ਮੀਂਹ ਘੱਟ ਗਿਆ। ਆਹ ਦੇਖੋ, ਤੁਹਾਨੂੰ ਜੇ ਤੁਪਕੇ ਦਿਖ ਰਹੇ ਨੇ ਤਾਂ ਦੱਸੋ ਪਲੀਜ਼। ਨਹੀਂ ਦਿਖ ਰਹੇ? ਜਾਓ ਪਰਾਂ। ਤੇ ਇਹ ਹੈਗੇ ਜੀ ਆਪਣੇ ਚੁਆਰਾ ਤਾਂ ਨਹੀਂ ਕਹਾਂਗੇ, ਕੋਠੀ ਹੈ ਆਪਣੀ। ਆਹ ਦੇਖੋ ਜੀ, ਆਹ ਆਪਣੀ ਐਡੀ ਕੁ ਕੋਠੀ ਹੈ। ਆਹ ਇੱਕ ਕਮਰਾ ਹੈ ਬਸ ਆਪਣੀ ਕੋਠੀ 'ਚ। ਆਹ ਦੇਖੋ ਜੀ, ਤੇ ਹੁਣ ਪੂਰਾ ਮੀਂਹ ਪੈਣ ਡਿਆ ਹੈ ਤੇ ਇਹ ਸਾਡਾ ਪੂਰਾ ਪਿੰਡ। ਤੇ ਆਹ ਸਾਡੇ ਉਰੇ ਲੱਗੇ ਹੋਏ ਨੇ ਅਮਰੂਦ ਦੇ ਦੋ ਸਾਡੇ ਹੈਗੇ ਨੇ ਦਰਖਤ। ਆਹ ਸੀ ਇੱਕ, ਆਹ ਦੇਖੋ, ਇਹਦੇ ਉੱਤੇ ਅਮਰੂਦ ਨੇ। ਮਤਲਬ ਹੁਣ ਤਾਂ ਅਸੀਂ ਨੇ ਸਾਰੇ ਤੋੜ ਕੇ ਖਾ ਲਏ, ਪਰ ਹੈਗੇ ਸੀ, ਹੈਗੇ ਹੋਣਗੇ, ਕੀ ਪਤਾ ਹੈ ਨਾ। ਦੇਖਦੇ ਹਾਂ ਥੱਲੇ ਜਾ ਕੇ। ਉਹ ਪੂਰੇ ਹਰੇ ਹਰੇ ਹੋਏ ਹੋਏ ਨੇ। ਦੋ ਜਾਣੇ ਜੁੜ ਗਏ ਨੇ live 'ਚ।
ਆ ਗਏ।
ਬੰਦੇ ਜੁੜ ਰਹੇ ਨੇ, ਸੱਤ ਜਾਣੇ ਆ ਚੁੱਕੇ ਨੇ, ਬਹੁਤ ਵਧੀਆ ਗੱਲ ਹੈ।
ਆ ਜੀ ਆਪਣੇ ਘਰ ਦੇ ਨਾਲ ਹੈਗੀ ਹੈ ਸਮਾਧ। ਇੱਥੇ ਬਹੁਤ ਸਾਰੇ ਦਰਖਤ ਨੇ ਤੇ ਉੱਥੇ ਬੈਂਚ ਵੀ ਲੱਗਿਆ ਹੋਇਆ ਉੱਥੇ। ਇੱਧਰ ਅੰਦਰ ਮੱਥਾ ਟਿਕਦਾ ਹੈ। ਸਾਨੂੰ ਅੱਜ ਦਿਖਾਈ ਦਈਏ। ਇੱਕ ਮਿੰਟ ਰੁਕ ਜਾਓ। ਆ ਇੱਥੇ ਉਰੇ ਮੌਸਮ ਬਹੁਤ ਵਧੀਆ ਹੋ ਗਿਆ ਹੈ। ਸ਼ੁਕਰ ਹੈ ਰੱਬ ਨੇ ਮੀਂਹ ਪਾਤਾ। ਆ ਹੈਗੇ ਅਮਰੂਦ।
ਇਹ ਮੇਰੀ ਭੈਣ ਨੂੰ ਇਗਨੋਰ ਕਰਿਓ। ਮੀਂਹ ਹਟ ਚੁੱਕਿਆ ਹੈ ਤੇ ਹੁਣ ਸਾਰੇ ਕੁੱਤੇ ਬਾਹਰ ਨਿਕਲ ਚੁੱਕੇ ਹਨ। ਟਰੈਕਟਰ ਵੀ ਹੁਣ ਗੇੜੀਆਂ ਲਾ ਰਹੇ ਹਨ, ਗੇੜੀਆਂ ਸ਼ੇੜੀਆਂ। ਤੇ ਆਹ ਦੇਖੋ ਜੀ, ਇਹਦੇ ਥੱਲੇ ਪੱਕਾ ਛਿਪਕਲੀ ਹੋਣੀ ਹੈ।
ਇਹ ਆਪਣੇ ਅਮਰੂਦ ਦੇ ਦੋ ਦਰਖਤ ਲੱਗੇ ਹੋਏ ਨੇ। ਤੇ ਇਹ ਆਪਣਾ ਇੱਧਰਲੀ ਸਾਈਡ, ਈਸਟ ਸਾਈਡ ਦਾ ਪਿੰਡ ਹੈ। ਇਹ ਆਪਣਾ ਨਾਰਥ ਸਾਈਡ ਦਾ ਪਿੰਡ ਹੈ। ਇਹ ਆਪਣਾ ਕਿੱਧਰਲਾ ਹੋਇਆ ਇਹ? ਇਹ ਵੈਸਟ ਸਾਈਡ ਦਾ, ਉਹ ਹੈਗਾ ਸਾਊਥ ਸਾਈਡ ਦਾ। ਇਹ ਸਾਰੇ ਦਰਖਤ ਮਤਲਬ ਡਾਇਰੈਕਸ਼ਨਸ 'ਚ ਹੀ ਨੇ। ਉਹ ਕੋਠੇ ਤੇ ਬਾਜ। ਸਾਡੇ ਪਿੰਡ ਨਾ ਕਿਸੇ ਨਾ ਕਿਸੇ ਦਾ ਤਾਂ ਕੁਛ ਹੈਗਾ ਹੀ ਆ, ਮਤਲਬ ਉਹਦੇ ਉੱਤੇ, ਕਿਸੇ ਦੇ ਉੱਤੇ ਬਾਜ ਬਣਿਆ ਹੋਇਆ। ਉਹ ਦੇਖੋ, ਉਹ ਸੀ ਬਾਜ ਉੱਥੇ ਦਿਖ ਰਿਹਾ, ਉਹ ਦੇਖੋ, ਉਹ ਸੀ। ਤੇ ਮਤਲਬ ਐਂ ਹੈ। ਇਹ ਆਪਣਾ ਏਸੀ ਦਾ ਕੁਛ ਵੀ ਕਹਿ ਲਓ ਉਹ ਹੈ। ਇਹ ਆਪਣਾ ਉਹਦਾ ਕੁਛ ਵੀ ਕਹਿ ਲਓ, ਉਹੀ ਹੈ ਬਸ। ਤੇ ਇਹ ਆਪਣੀ ਟੈਂਕੀ ਹੈ। ਇੱਕ ਪਾਸੇ ਤਾਂ ਇਹ ਹੋਮ ਟੂਰ ਹੀ ਹੋ ਗਿਆ ਕੋਠੇ ਕੋਠੇ ਦਾ। ਥੱਲੋਂ ਘਰ ਥੋੜ੍ਹਾ ਆਪਣਾ ਗੰਦਾ ਪਿਆ, ਤਾਂ ਕਰਕੇ ਆਪਾਂ ਦਿਖਾ ਨਹੀਂ ਸਕਦੇ। ਤੇ ਹਾਂ, ਮੈਂ ਅਮਰੂਦਾਂ ਦੀ ਗੱਲ ਕਰ ਰਹੀ ਸੀ। ਆਹ ਅਮਰੂਦ ਨੇ, ਜਿਹਨੇ ਲੈਣੇ ਹੋਣ ਆ ਜਾਓ। ਦੋ ਨੇ, ਇੱਕ ਤੇ ਤਾਂ ਆਉਂਦੇ ਹੀ ਨਹੀਂ ਅਮਰੂਦ, ਦੂਜੇ ਦੇ ਭਰ ਭਰ ਕੇ ਲੱਗੀ ਜਾਂਦੇ ਆ। ਸਾਡੇ ਪਿੰਡ ਕਿਸੇ ਦੇ ਵੀ ਘਰ ਤੇ ਰੰਗ ਨਹੀਂ ਕਰਵਾਇਆ ਹੋਇਆ, ਕਿਤੇ ਕਿਤੇ ਕਰਵਾਇਆ ਹੋਇਆ, ਕਿਉਂਕਿ ਇਹ ਮੂਰਖਾਂ ਦਾ ਪਿੰਡ ਹੈ। ਹੈ ਹੈ ਹੈ। ਹੁਣ ਤੁਸੀਂ ਦੇਖ ਸਕਦੇ ਹੋ, ਬਰਾਈਟਨੈਸ ਘਟ ਚੁੱਕੀ ਹੈ ਮੇਰੇ ਫੋਨ ਦੀ, ਕਿਉਂਕਿ ਮੇਰਾ ਫੋਨ ਦੀ ਬੈਟਰੀ ਹਜੇ ਤਾਂ ਡੈੱਡ ਹੋਣੀ, ਪਰ ਬਹੁਤ ਛੇਤੀ ਹੋ ਜੂ, ਕਿਉਂਕਿ ਬਹੁਤ ਜ਼ਿਆਦਾ ਛੇਤੀ ਉਹ ਹੁੰਦਾ। ਤੇ ਇਹ ਹੁਣ ਆਪਾਂ ਦਿਖਾਵਾਂਗੇ ਆਪਦੇ ਆਪ ਨੂੰ।
ਆਹ ਦੇਖੋ ਜੀ, ਆਪਾਂ ਕੋਠੇ ਤੋਂ ਘੁੰਮ ਰਹੇ ਹਾਂ ਤੇ ਹੁਣ ਮੌਸਮ ਹੌਲੀ ਹੌਲੀ ਧੁੱਪ ਹੋ ਜਾਣੀ ਹੈ, ਕੀ ਪਤਾ। ਤੇ ਹਾਂਜੀ, ਮੈਂ ਬਿਲਕੁਲ ਠੀਕ, ਤੁਸੀਂ ਦੱਸੋ? ਆਪਾਂ ਵਧੀਆ। ਆਪਣੇ ਹੁਣ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਆਪਾਂ ਜੇ ਇੱਧਰਲੇ ਪਾਸੇ ਆਉਂਦੇ ਹਾਂ ਤਾਂ ਇੱਧਰ ਆਪਣਾ ਪੂਰਾ ਪਿੰਡ ਹੈ। ਆਹ ਪੂਰਾ ਆਪਣਾ ਪਿੰਡ ਹੈ। ਇੱਧਰ ਆਉਂਦੇ ਹਾਂ ਫੇਰ ਵੀ ਆਪਣਾ ਪਿੰਡ ਹੈ। ਇੱਧਰ ਆਉਂਦੇ ਹਾਂ ਫੇਰ ਆਪਣਾ ਪਿੰਡ ਘੱਟ ਜਾਂਦਾ, ਕਿਉਂਕਿ ਜਿੱਥੇ ਅਸੀਂ ਰਹਿੰਦੇ ਹਾਂ ਉਹ ਸਾਡੇ ਪਿੰਡ ਦੀ ਆਖਰੀ, ਆਪਾਂ ਕਹਿ ਸਕਦੇ ਹਾਂ ਆਖਰੀ ਸੜਕ ਹੈ। ਉਹ ਸੜਕ ਕਹਿ ਸਕਦੇ ਹਾਂ, ਬਾਕੀ ਆਪਾਂ ਨੂੰ ਕੀ ਪਤਾ। ਮੈਨੂੰ ਮੇਰੇ ਪਿੰਡ ਬਾਰੇ ਇੰਨੀ ਨੌਲੇਜ ਨਹੀਂ ਹੈਗੀ, ਬਾਏ the ਵੇ। ਹੁਣ ਆਪਾਂ ਥੱਲੇ ਚੱਲਦੇ ਹਾਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਥੱਲੇ ਕੀ ਹਾਲ ਹੈ। ਆਪਾਂ ਪੁਰਾਣੇ ਜ਼ਮਾਨੇ ਦੀ ਸੀੜੀ ਤੋਂ ਥੱਲੇ ਉਤਰਾਂਗੇ, ਕਿਉਂਕਿ ਆਪਾਂ ਐਵੇਂ ਬਸ ਮੇਰਾ ਜੀ ਕਰ ਰਿਹਾ ਤਾਂ ਕਰਕੇ ਜੰਪ ਮਾਰਨੀ ਪੈਣੀ। ਆਓ।
ਮੈਂ ਇੰਨੇ ਵਾਰ ਭੇਜਦਾ, ਦੀਦੀ ਕਿਵੇਂ ਹੋ ਤੁਸੀਂ? ਮੈਂ ਤੂੰ ਕਿਹਾ ਹਾਂਜੀ ਹਾਂਜੀ ਵਧੀਆ ਜੀ।
100 ਵਾਰ ਕਹਿਤਾ ਸੀ ਤੈਨੂੰ।
ਠੀਕ ਹੈ, ਹਾਂਜੀ ਮੈਸੇਜ ਆਇਆ ਦੀਦੀ ਕਿਵੇਂ।
ਗਾਇਜ਼, ਇੱਧਰ ਲੋਕ ਖੜੇ ਨੇ, ਤਾਂ ਕਰਕੇ ਆਪਾਂ ਉਹਨਾਂ ਦੇ ਸਾਹਮਣੇ ਥੱਲੇ ਨਹੀਂ ਜਾ ਸਕਦੇ। ਆਪਾਂ ਚੱਲਦੇ ਹਾਂ ਹੁਣ ਥੱਲੇ ਐਵੇਂ। ਚੱਪਲਾਂ ਪਾ ਲੈਣ ਦੋ। ਆਹ ਦੇਖੋ ਜੀ, ਇਹ ਨਿੰਮ ਦਾ ਦਰਖਤ ਹੈ ਉਰੇ ਤੇ ਆਪਾਂ ਇੱਥੇ ਸਟੰਟ ਵੀ ਕਰੀਦੇ ਆ। ਇਹ ਉੱਤੇ ਉੱਤੇ ਨੂੰ ਜਾਈ ਜਾਂਦੇ, ਆਪਾਂ ਵੀ। ਹੁਣ ਆਪਾਂ ਥੱਲੇ ਚੱਲਦੇ ਹਾਂ, ਬਹੁਤ ਗੱਲਾਂ ਮਾਰ ਲਈਆਂ।
ਜੀ ਘਰੇ ਕਿਵੇਂ ਨੇ? ਬਿਲਕੁਲ ਠੀਕ ਜੀ, ਤੁਸੀਂ ਦੱਸੋ? ਆਪਾਂ ਵਧੀਆ।